ਹਾਂਜੀ, ਤੇ ਜੇ ਤੁਸੀਂ ਵੀ ਚਾਹੁੰਦੇ ਕਿ ਤੁਹਾਡਾ ਜਿਹੜਾ ਫੇਸ ਹੈ ਉਹ ਧੁੱਪ ਵਿੱਚ ਗਲੋ ਕਰੇ ਤੇ ਵਧੀਆ ਜਿਹੜਾ ਗਲੋ ਕਰੇ, ਇੱਕ ਤੇ ਆਪਣਾ ਜਿਹੜਾ ਹੈ ਨਾ ਤੁਸੀਂ ਖਾਣ ਪੀਣ ਦਾ ਜਿਹੜਾ ਉਹ ਜ਼ਿਆਦਾ ਧਿਆਨ ਰੱਖਿਆ ਕਰੋ। ਤੇ ਜ਼ਿਆਦਾ ਮਤਲਬ ਕਿ ਜੇ ਤੁਸੀਂ ਡੇਲੀ ਔਲਾ ਵਗੈਰਾ ਨਹੀਂ ਖਾ ਸਕਦੇ ਤੇ ਤੁਸੀਂ ਉਹਦਾ ਅਚਾਰ ਬਣਾ ਲਓ, ਨਿੰਬੂ ਦਾ ਅਚਾਰ ਬਣਾ ਲਓ, ਗਲਗਲ ਦਾ ਅਚਾਰ ਬਣਾ ਲਓ, ਹੈ ਨਾ। ਇਹ ਅਚਾਰ ਵੀ ਜ਼ਰੂਰ ਖਾਓ ਕਿਉਂਕਿ ਇਹ 'ਚ ਵਿਟਾਮਿਨ ਸੀ ਹੁੰਦਾ ਆ ਤੇ ਵਿਟਾਮਿਨ ਸੀ ਹੋਣ ਕਰਕੇ ਸਾਡੇ ਜਿਹੜਾ ਫੇਸ 'ਤੇ ਗਲੋ ਆਉਂਦਾ ਆ। ਬਟ ਫਿਰ ਵੀ ਜੇ ਤੁਸੀਂ ਹੈ ਨਾ ਕੋਈ ਫੇਸ ਪੈਕ ਜਿਹੜਾ ਉਹ ਈਜ਼ੀ, ਬਹੁਤ ਈਜ਼ੀ ਹੋਵੇ, ਜਿਹੜਾ ਲਾ ਕੇ ਆਪਾਂ ਕਿਤੇ ਜੇ ਜਾਣਾ ਹੋਵੇ ਤੇ ਲਾ ਸਕੀਏ, ਇੱਕ 2 ਮਿੰਟ ਵਿੱਚ ਜਿਹੜਾ ਬਣ ਜੇ। ਤੇ ਉਹਦੇ ਅਸੀਂ ਫੇਰ ਅਗੇਨ ਲਾਵਾਂਗੇ ਜੀ ਕੌਫੀ। ਤੇ ਕੌਫੀ ਤੁਸੀਂ ਇੱਕ ਚਮਚਾ ਲੈ ਲੈਣੀ ਕੌਫੀ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਖੰਡ, ਚਾਹੇ ਤੁਸੀਂ ਗੁੜ ਵੀ ਪਾ ਸਕਦੇ ਜੇ। ਤੇ ਇੱਦਾਂ ਪਾ ਲੈਣਾ ਥੋੜ੍ਹਾ ਜਿਹਾ ਗੁੜ, ਉਹ ਸੌਰੀ, ਖੰਡ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹਾ ਜਿਹਾ ਪਾਣੀ ਪਾਉਣਾ ਜਿੰਨੇ 'ਚ ਮਤਲਬ ਇੱਕ ਓਨਾ ਕੁ ਪਾਣੀ ਪਾਉਣਾ ਹੈ ਜਿੰਨੇ 'ਚ ਮਤਲਬ ਇਹ ਮੈਲਟ ਹੋ ਸਕੇ। ਫਿਰ ਤੁਸੀਂ ਇੱਕ ਲੈਣੀ ਹੈ ਚਾਹ ਪੌਣੀ, ਉਹਦੇ ਨਾਲ ਤੁਸੀਂ ਇਹਨੂੰ ਇਸ ਤਰੀਕੇ ਨਾਲ ਘੁਮਾਈ ਜਾਣਾ ਪੌਣੀ ਨੂੰ। ਤੇ ਦੇਖਿਓ ਕਿ ਮੈਜਿਕ। ਹਾਂਜੀ, ਤੇ ਫੈਂਟ ਫੈਂਟ ਕੇ, ਫੈਂਟ ਫੈਂਟ ਕੇ ਇੱਦਾਂ ਮਤਲਬ ਕਿ ਇਹਦੀ ਪੂਰੀ ਝੱਗ ਬਣ ਜਾਣੀ ਜਿੱਦਾਂ ਕੌਫੀ ਦੀ ਹੁੰਦੀ ਹੈ। ਇੱਕਦਮ ਬਣ ਗਈ ਹੈ ਝੱਗ। ਦੇਖੋ, ਡਿੱਗਣ ਤੇ ਵੀ ਡਿੱਗਦੀ ਨਹੀਂ ਪਈ। ਲੱਗਦੀ ਨਹੀਂ ਪਈ, ਹੈ ਨਾ। ਤੇ ਇੰਨੀ ਕੁ ਸਾਨੂੰ ਚਾਹੀਦੀ ਸੀ ਇਹ ਥਿਕਨੈਸ। ਹਾਂਜੀ, ਜੇ ਤੁਹਾਨੂੰ ਮਤਲਬ ਕਿ ਹੁਣ ਇਹ ਬਰੱਸ਼ ਵਗੈਰਾ ਹੋਏ ਤੁਹਾਡੇ ਕੋਲ, ਉਹਦੇ ਨਾਲ ਵੀ ਲਾ ਸਕਦੇ ਜੇ, ਨਹੀਂ ਤੇ ਫਿਰ ਹੱਥ ਤੇ ਹੈਗੇ ਆ, ਉਹਦੇ ਨਾਲ ਲਾ ਲੈਣੇ ਆ, ਹੱਥਾਂ ਨਾਲ।
ਬਾਕੀ ਜਦੋਂ ਤੁਸੀਂ ਬਣਾਉਣੀ ਹੈ, ਡਾਇਰੈਕਟ ਉਦੋਂ ਹੀ ਲਾ ਲੈਣੀ ਹੈ ਝੱਗ ਇਹਦੀ, ਬਾਅਦ ਵਿੱਚ ਇਹ ਝੱਗ ਜਿਹੜੀ ਆ ਉਹ ਮੈਲਟ ਹੋ ਜਾਣੀ ਆ, ਫਿਰ ਨਾ ਕੋਈ ਲੱਗੀ ਨਹੀਂ। ਤੇ ਇਹਨੂੰ 5-10 ਮਿੰਟ ਜਿਹੜਾ ਰੱਖ ਕੇ ਫੇਸ ਵਾਸ਼ ਕਰ ਲੈਣਾ ਜੀ। ਤੇ ਜਦੋਂ 5-10 ਮਿੰਟ ਹੋ ਜਾਣਗੇ, ਫਿਰ ਤੁਸੀਂ ਇਹਨੂੰ ਉਤਾਰ ਲੈਣਾ। ਹਾਂਜੀ, ਤੇ ਉਸ ਤੋਂ ਬਾਅਦ ਮਤਲਬ ਕਿ ਮੈਂ ਇੱਕ ਆ ਲਿਆਂਦੀ ਹੈ ਜੀ ਸਨਸਕਰੀਨ ਲੋਸ਼ਨ, ਜਿਹੜਾ ਮਤਲਬ ਕਿ ਧੁੱਪ ਵਿੱਚ ਆਪਾਂ ਜਿਹੜਾ ਜਦੋਂ ਜਾਂਦੇ ਹਾਂ ਉਦੋਂ ਹੀ ਲਾ ਸਕਦੇ ਹਾਂ। ਮੈਂ ਕੋਈ ਕਰੀਮ ਦੀ ਮਸ਼ਹੂਰੀ ਨਹੀਂ ਦੇ ਰਹੀ, ਬਟ ਇਹਨੂੰ ਡਾਇਰੈਕਟਲੀ ਨਹੀਂ ਲਾਣਾ ਇਹਨੂੰ ਇੱਦਾਂ। ਤੁਸੀਂ ਚਾਹੋ ਤੇ ਐਲੋਵੇਰਾ ਜੈਲ ਲੈ ਕੇ ਉਹ ਪਹਿਲੇ ਲਾ ਕੇ ਥੋੜ੍ਹੀ ਜਿਹੀ, ਫਿਰ ਉਸ ਤੋਂ ਬਾਅਦ ਇਹ ਵਾਲੀ ਕਰੀਮ ਜਿਹੜੀ ਹੈ ਤੁਸੀਂ ਲਾਣੀ ਹੈ। ਜ਼ਰੂਰੀ ਨਹੀਂ ਕਿ ਅਸੀਂ ਧੁੱਪ ਦੇ ਵਿੱਚ ਨਹੀਂ ਜਾਂਦੇ, ਕਿਉਂਕਿ ਫੋਨ ਦੀਆਂ ਵੀ ਜਿਹੜੀਆਂ ਕਿਰਨਾਂ ਆ ਸਾਡੇ ਫੇਸ 'ਤੇ ਪੈਂਦੀਆਂ ਨੇ, ਤੇ ਤਾਂ ਵੀ ਆਪਾਂ ਜਿਹੜੀ ਆ ਸਨਸਕਰੀਨ ਲੋਸ਼ਨ ਜਿਹੜਾ ਆਪਾਂ ਲਾ ਸਕਦੇ ਹਾਂ।
ਤੇ ਇੱਕ ਇਹਦੇ ਨਾਲ ਮਤਲਬ ਕਿ ਜੇ ਤੁਸੀਂ ਕੋਈ ਵੀ ਡੇਲੀ ਆਪਣੇ ਘਰ ਦੇ ਵਿੱਚ ਕੋਈ ਵੀ ਰੈਮਡੀ ਬਣਾ ਕੇ ਜਿਹੜੀ ਆਪਣੇ ਫੇਸ 'ਤੇ ਲਾਉਂਦੇ ਹੋ, ਫੇਸ ਫਰੈਸ਼ ਹੋ ਜਾਂਦਾ ਆ। ਤੇ ਡੇਲੀ ਕੁਝ ਨਾ ਕੁਝ ਜੇ ਆਪਾਂ ਹੈ ਨਾ ਟਰਾਈ ਕਰਦੇ ਰਵਾਂਗੇ ਤੇ ਸਾਡੇ ਫੇਸ ਜਿਹੜਾ ਉਹ ਮੇਨਟੇਨ ਰਹੇਗਾ, ਵਧੀਆ ਰਹੇਗਾ ਤੇ ਜ਼ਿਆਦਾ ਸਾਨੂੰ ਐਫਰਟ ਕਰਨ ਦੀ ਲੋੜ ਨਹੀਂ ਪਏਗੀ, ਕਿਉਂਕਿ ਫੇਸ਼ੀਅਲ ਤੇ ਆਪਾਂ ਇੱਕ ਦਿਨ ਹੀ ਕਰਾਉਂਦੇ ਹਾਂ ਜਾਂ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ, ਹੈ ਨਾ। ਤੇ ਕੋਈ ਮੇਰੇ ਵਰਗਾ ਜਿਹੜਾ 6 ਮਹੀਨੇ ਬਾਅਦ ਵੀ ਕਰਾਉਂਦਾ ਹੈਗਾ। ਤੇ ਬਟ ਜੇ ਤੁਸੀਂ ਡੇਲੀ ਕੋਈ ਵੀ ਰੈਮਡੀ ਜਿਹੜੀ ਆ ਘਰ ਦੇ ਵਿੱਚ ਜਿਹੜੀਆਂ ਤੁਸੀਂ ਆਪਣੇ ਫੇਸ 'ਤੇ ਅਪਲਾਈ ਕਰੋਗੇ ਤੇ ਉਹਨਾਂ ਦਾ ਅਸਰ ਜ਼ਰੂਰ ਹੋਏਗਾ। ਤੇ ਉਹਨਾਂ ਵਿੱਚ ਇੱਕ ਤਾਂ ਕੈਮੀਕਲ ਫਰੀ ਹੁੰਦੀ ਆ, ਕੋਈ ਉਹਦੇ ਵਿੱਚ ਜਿਹੜੇ ਹੈ ਨਾ ਆਪਾਂ ਘਰ ਵਿੱਚ ਕੋਈ ਵੀ ਜਿਹੜੀ ਰੈਮਡੀ ਆਪਾਂ ਅਪਲਾਈ ਕਰਦੇ ਆ ਤੇ ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ, ਠੀਕ ਆ। ਤੇ ਡੇਲੀ ਮਸਾਜ ਵੀ ਮਤਲਬ ਕਿ ਕੋਈ ਨਾ ਕੋਈ ਜਿਹੜੀ ਤੁਸੀਂ ਤੇਲ ਵਗੈਰਾ ਜਿਹੜਾ ਲੈ ਕੇ ਉਹਦੇ ਨਾਲ ਮਸਾਜ ਜਿਹੜੀ ਉਹ ਤੁਸੀਂ ਕਰ ਸਕਦੇ ਜੇ, ਨਹੀਂ ਤੇ ਤੁਸੀਂ ਹੈ ਨਾ ਐਲੋਵੇਰਾ ਜੈਲ ਨਾਲ ਵੀ ਕਰ ਸਕਦੇ ਜੇ, ਬਟ ਅਪਲਾਈ ਜ਼ਰੂਰ ਕਰੋ। ਇੱਕ ਤਾਂ ਹੁਣ ਜਿੱਦਾਂ ਸੁਸਤੀ, ਜਦੋਂ ਆਪਾਂ ਥੋੜ੍ਹਾ ਜਿਹਾ ਐਕਟਿਵ ਹੋ ਕੇ ਆਪਣੇ ਬਾਡੀ ਦੇ ਵੱਲ ਧਿਆਨ ਦਿੰਦੇ, ਆਪਣੇ ਫੇਸ ਵੱਲ ਧਿਆਨ ਦਿੰਦੇ, ਆਪਣਾ ਮੇਨਟੇਨ ਕਰਦੇ ਹਾਂ, ਤੇ ਸਾਡਾ ਤੁਸੀਂ ਇੱਕ ਇਹ ਦੇਖਿਓ ਕਿ ਤੁਹਾਡਾ ਕੰਮ ਕਰਨ ਨੂੰ ਵੀ, ਘਰ ਦੇ ਕੰਮ ਕਰਨ ਨੂੰ ਵੀ ਮਨ ਕਰੇਗਾ। ਇਹ ਨਹੀਂ ਕਿ ਅਸੀਂ ਹੈ ਨਾ ਹਾਊਸ ਵਾਈਫ ਹੈ ਤੇ ਅਸੀਂ ਆਪਣੇ ਆਪ ਵੱਲ ਬਿਲਕੁਲ ਧਿਆਨ ਨਾ ਦੇਈਏ, ਅਸੀਂ ਕੰਮਾਂ ਦੇ ਵਿੱਚ ਹੀ ਰੁੱਝੇ ਰਹੀਏ, ਕੰਮਾਂ ਦੇ ਵਿੱਚ ਹੀ ਰੁੱਝੇ ਰਹੀਏ, ਤੇ ਇਹ ਗੱਲ ਨਹੀਂ ਹੈਗੀ। ਆਪਣੇ ਆਪ ਨਾਲ ਜਿਹੜਾ ਇੱਕ ਆਪਾਂ ਕੀ ਮਤਲਬ ਕੀ ਕਹਿੰਦੇ ਨਾ ਨਿਆਂ ਨਹੀਂ ਕਰ ਪਾ ਰਹੇ, ਹੈ ਨਾ। ਤੇ ਆਪਣੇ ਆਪ ਦਾ ਵੀ ਜ਼ਰੂਰ ਖਿਆਲ ਰੱਖਣਾ ਚਾਹੀਦਾ, ਆਪਣੇ ਆਪ ਨੂੰ ਜ਼ਰੂਰ ਮੇਨਟੇਨ ਰੱਖੋ। ਤੇ ਇਹ ਗੱਲ ਤੇ ਦਿਮਾਗ ਦੇ ਵਿੱਚ ਕੱਢ ਹੀ ਦੇਣੀ ਚਾਹੀਦੀ ਕਿ ਹਾਂਜੀ ਇਹ ਤਾਂ ਹਾਂ ਘਰ ਦੇ ਮਤਲਬ ਕਿ ਘਰ ਹੀ ਰਹਿੰਦੇ ਹਾਂ, ਅਸੀਂ ਕਿਹੜਾ ਕਿਤੇ ਜਾਣਾ ਹੁੰਦਾ, ਜੋਬ 'ਤੇ ਜਾਣਾ, ਕੋਈ ਡਿਊਟੀ 'ਤੇ ਜਾਣਾ ਆ, ਅਸੀਂ ਇਹ ਵਾਲੇ ਕੰਮ ਕਿਉਂ ਕਰਨੇ ਆ, ਫੇਸ ਪੈਕ ਕਿਉਂ ਲਾਉਣੇ ਆ, ਹੈਂ। ਤੇ ਇੱਕ ਇਹ ਸੋਚਿਆ ਕਰੋ ਕਿ ਜਿਹੜੀ ਘਰ ਦੇ ਵਿੱਚ ਇੱਕ ਔਰਤ ਹੁੰਦੀ ਹੈ, ਉਹਦੇ 'ਤੇ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਨੂੰ ਵੀ ਮਤਲਬ ਕਿ ਆਪਣੇ ਆਪ ਨੂੰ ਜ਼ਰੂਰ ਮੇਨਟੇਨ ਰੱਖਣਾ ਚਾਹੀਦਾ। ਉਹ ਖੁਦ ਐਕਟਿਵ ਹੋਏਗੀ, ਖੁਦ ਮਤਲਬ ਕਿ ਆਪਣੇ ਆਪ ਦਾ ਖਿਆਲ ਰੱਖੇਗੀ ਤੇ ਫਿਰ ਹੀ ਉਹ ਘਰ ਦੇ ਕੰਮਾਂ ਦਾ ਖਿਆਲ ਜਿਹੜਾ ਉਹ ਰੱਖ ਸਕਦੀ ਹੈ ਵਧੀਆ ਤਰੀਕੇ ਨਾਲ। ਤੇ ਇਹ ਗਲਤਫਹਿਮੀ ਮਤ ਪਾਲਿਆ ਕਰੋ ਕਿ ਅਸੀਂ ਤਾਂ ਘਰ ਹੀ ਰਹਿਣਾ, ਅਸੀਂ ਕਿਹੜਾ ਕਿਤੇ ਜਾਣਾ ਆ ਜਿਹੜਾ ਅਸੀਂ ਇਹ ਵਾਲੀਆਂ ਚੀਜ਼ਾਂ ਲਾਉਂਦੇ ਰਹੀਏ। ਤੇ ਜ਼ਰੂਰ ਕੁਛ ਨਾ ਕੁਛ ਜਿਹੜਾ ਅਪਲਾਈ ਕਰਿਆ ਕਰੋ ਆਪਣੇ ਫੇਸ 'ਤੇ ਡੇਲੀ। ਨਹੀਂ ਹੋਏ ਤਾਂ ਦਹੀਂ ਨਾਲ ਹੀ, ਦਹੀਂ ਦੇ ਵਿੱਚ ਹੀ ਕੋਈ ਫੇਸ ਪੈਕ ਮਤਲਬ ਕਿ ਬੇਸਣ ਵਗੈਰਾ ਪਾ ਪਾ ਕੇ ਉਹੀ ਲਾ ਲਓ। ਜੇ ਕੌਫੀ ਨਹੀਂ ਲਾਉਣੀ, ਜੇ ਕੌਫੀ ਦੇ ਵੀ ਜੇ ਛੋਟੇ ਛੋਟੇ ਪਾਊਚ ਵੀ ਆ ਜਾਂਦੇ ਆ 1-2 ਰੁਪਏ ਦੇ, ਉਹ ਲਿਆ ਕੇ ਰੱਖ ਲਓ। ਤੇ ਬਸ ਕੁਛ ਨਾ ਕੁਛ ਅਪਲਾਈ ਜ਼ਰੂਰ ਕਰਦੇ ਰਹੋ ਕਰੋ, ਕਿਉਂਕਿ ਆਪ ਮਤਲਬ ਕਿ ਆਪਣੀ ਸਿਹਤ ਦਾ ਆਪ ਖਿਆਲ ਰੱਖਿਆ ਕਰੋ ਔਰ ਖਾਣ ਪੀਣ ਦਾ ਖਿਆਲ ਰੱਖਿਆ ਕਰੋ।